ਕਿ ਨਾ ਕੰਮ ਕਰਦੇ 10 1520 ਦਿਨ ਹੋ ਗਿਆ ਉਹਨਾਂ ਨੂੰ ਕੰਦੇ ਰਿਹਾ ਕੰਪਲੇਟ கரੰਟ ਮਾਰਦਾ ਸੈਟਰ கரੰਟ ਮਾਰਦਾ ਫਿਰ ਵੀ ਨਹੀਂ ਕੋਈ ਆਉਂਦਾ ਕੋਈ ਸੁਣਾਈ ਨਹੀਂ ਕਰਦੇ ਉਹ ਰੋਜ਼ ਹੀ ਉਤੋਂ ਸਰਕਟ ਸ਼ਾਰਟ ਹੋਇਆ ਤਾਰਾਂ ਨੰਗੀ ਆ ਉਹਨਾਂ ਕੰਪਲੇਟ ਕਰਨ ਵਾਸਤੇ ਆਉਂਦੇ ਆ ਅੱਜ ਤੇ ਹੀ ਹੁਣ ਉਹਨਾਂ ਨੂੰ ਚੰਡੀਗੜ੍ਹ ਵੀ ਕਰਕੇ ਭੇਜਿਆ ਇੱਥੇ ਵੀ ਕੰਪਲੇਟ ਕੀਤੀ ਪਰ ਆਂਦੇ ਹਾਂਜੀ ਹਾਂਜੀ ਉਹ ਤਾਰ ਛੋਟ ਹੋਈ ਜੀ ਪਰ ਬੇਨ ਤਾਰ ਜਿਹੜੀ ਟੀਨਾ ਤੋਂ ਨੰਗੀ ਦੀ ਮੈਂ ਕਿੰਨੇ ਇੱਕ ਵਾਰ ਹੀ ਮਹੀਨਾ ਹੋ ਗਿਆ ਜੀ ਮਹੀਨਾ ਇੱਕ ਮਹੀਨਾ ਹੋ ਗਿਆ ਜੀ ਕਰਦਿਆਂ ਨੂੰ ਕੰਪਲੇਟ ਹਾਂਜੀ ਨਲਾਈਕੀ ਦੀ ਸਮੱਸਿਆ ਹੈ ਬਿਜਲੀ ਵਾਲੇ ਵੀ ਆਏ ਨਹੀਂ ਅੱਜ ਦੇੰਦਾ ਕੰਮ ਹੈਗਾ ਅਗਰ ਰਾਤ ਦਾ ਹੁੰਦਾ ਤਾਂ ਕੀ ਕਰਨਾ ਸਾਰੇ ਕੋਠੇ ਚਲ ਜਾਣੇ ਕਿੰਨੀ ਦੁਕਾਨਾਂ ਨੂੰ ਨੁਕਸਾਨ ਆਇਆ ਇੱਕ ਦੁਕਾਨ ਨੂੰ ਹੀ ਆਇਆ ਲਈ ਕਿੰਨੇ ਦਿਨ ਹੋ ਗਏ ਕੰਪਲੇਂਟ ਕਰਦੇ 15 20 ਦਿਨ ਹੋ ਗਏ ਸਾਡੀ ਬੱਤੀ ਚਲੀ ਗਈ ਸੀ ਮੈਂ ਕੰਪਲੇਂਟ ਕੀਤੀ ਕਿ ਸਾਡੀ ਬੱਤੀ ਗਈ ਹੋਈ ਹੈ ਇਹਨਾਂ ਦੇ ਦੋ ਬੰਦੇ ਸ਼ਾਮ ਨੂੰ 7 ਵਜੇ ਆਏ ਨੇ ਆ ਕੇ ਇਹਨਾਂ ਨੇ ਬੱਤੀ ਠੀਕ ਕਰ ਦਿੱਤੀ ਆ ਔਰ ਮੈਂ ਕਿਹਾ ਕਿ ਉੱਥੇ ਕਹਿੰਦੇ ਕੁਛ ਨਹੀਂ ਐਵੇ ਤਾਰ ਲੀਕ ਕਰਦੀ ਪਈ ਸੀ ਮੈਂ ਕਿਹਾ ਠੀਕ ਹੈ ਤਾਰ ਲੱਗਦੇ ਬਿਲਕੁਲ ਕਿ ਸਾਡੇ ਛੱਦਰ ਚ ਵੀ ਕਰੰਟ ਹੈ ਇਹਨਾਂ ਨੇ ਉਹ ਲਗਾਇਆ ਕਹਿੰਦੇ ਕੁਝ ਕਰੰਟ ਨਹੀਂ ਹੈਗਾ ਅਗਲੇ ਦਿਨ ਚਲੇਗੇ ਨੇ ਫਿਰ ਕਰੰਟ ਹੈ ਉਹਨਾਂ ਨੂੰ ਵੀ ਪਿਆ ਸਾਨੂੰ ਵੀ ਪਿਆ ਕਰੰਟ ਲੇਕਿਨ ਕੋਈ ਸੁਣਵਾਈ ਨਹੀਂ ਨਾ ਇਹਨਾਂ ਕੋ ਟੇਪ ਹੈਗੀ ਬਿਜਲੀ ਵਾਲੇ ਕੋ ਟੇਪ ਤੱਕ ਨਹੀਂ ਲਗਾਉਂਦੇ ਆ ਨਹੀਂ ਸ਼ਾਰਟ ਸਰਕਟ ਦੇ ਨਾਲ ਲੱਗ ਲੱਗ ਗਿਆ ਮੈਨੂੰ ਤਾਂ ਇਦਾਂ ਹੀ ਲੱਗਦਾ ਸ਼ਾਰਟ ਸਰਕਟ ਨਾਲ ਲੱਗਿਆ ਕਾਫੀ ਦਿਨਾਂ ਤੋਂ ਕਾਫੀ ਦਿਨਾਂ ਤੋਂ ਗਲਤੀ ਇਹਨਾਂ ਦੀ ਪ੍ਰੋਸੈਸ਼ਨ ਦੀ ਗਲਤੀ ਆ ਬਿਜਲੀ ਬੋਰਡ ਵਾਲੇ ਬਿਜਲੀ ਬੋਰਡ ਵਾਲੇ ਨਹੀਂ ਕਰਦੀ ਹੈ ਕੰਪਲੇਟ ਦੇਣ ਦਾ ਵਕਤਾਰ ਕੋਈ ਨਹੀਂ ਆਇਆ ਕੰਪਲੇਟ ਜਦੋਂ ਛਕੜਾਂ ਚ ਕਰੰਟ ਆਂਦਾ ਇਹ ਕੀਤੀ ਸੀ ਹੁਣ ਅਜੋ ਕਿਉਂ ਆਇਆ ਉਹ ਤੇ ਕਿਉਂ ਅੱਗ ਲੱਗੀ ਇਹ ਨਹੀਂ ਸਾਨੂੰ ਪਤਾ ਕਿੰਨੇ ਦਿਨ ਹੋ ਗਏ ਕੰਪਲੀਟ ਕੀਤੇ 15-20 ਦਿਨ ਹੋ ਗਏ ਇਸ ਦਾ ਨੁਕਸਾਨ ਕਿੰਨਾ ਗਿਆ ਨੁਕਸਾਨ ਤੇ ਵੇਖੋ ਤੁਹਾਡੇ ਸਾਹਮਣੇ ਹੀ ਆ ਅਗਲੇ ਹੀ ਦੁਕਾਨ ਖਾ ਗੋਈ ਸਾਰੀ ਇਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਸਾਰੇ ਲੱਗੀ ਹੋਇਆ ਜੇ ਵੇਖ ਲੋ ਵਿਚਾਰ ਲੈ ਕਿੰਨਾ ਨੁਕਸਾਨ ਹੋਇਆ ਕੌਣ ਪਰਭਾਈ ਕਰੇਗਾ ਇਹਦੀ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਮੰਗ ਪ੍ਰਸ਼ਾਸਨ ਕੋ ਕਰਦੇ ਆ ਕਿ ਜਿੰਨੀਆਂ ਤਾਰਾਂ ਨੰਗੀਆਂ ਨੇ ਇਹਨਾਂ ਨੂੰ ਸਾਰਿਆਂ ਨੂੰ ਸਹੀ ਤਰੀਕੇ ਨਾਲ ਬੰਨਿਆ ਜਾਏ ਇਹਨਾਂ ਉੱਤੇ ਟੇਪਿੰਗ ਕੀਤੀ ਜਾਵੇ ਕਿ ਆ ਇਹਨਾਂ ਕੋ ਟੇਪ ਤੱਕ ਨਹੀਂ ਲੀਂਦੀ ਲਗਾਉਣ ਵਾਸਤੇ ਪਰ ਲਗਾਤਾਰ ਹੀ ਨਹੀਂ ਆ ਦੁਕਾਨਾਂ ਨੇ ਅਖਬਾਰਾਂ ਦਾ ਕੰਮ ਹੈ ਅਖਬਾਰਾਂ ਪਈਆਂ ਹੋਰ ਵੀ ਵੱਡਾ ਨੁਕਸਾਨ ਹੋ ਸਕਦਾ ਬਹੁਤ ਜ਼ਿਆਦਾ ਹੋ ਸਕਦਾ ਜੇ ਰਾਤ ਨੂੰ ਅੱਗ ਲੱਗਦੀ ਸਾਰੇ ਖੋਕੇ ਸੜ ਕੇ ਸੁਆਹ ਹੋ ਜੰਨੇ ਸੀ ਕਿੰਨੀਆਂ ਗੱਡੀਆਂ ਬਰਪੁਰ ਗੇਟ ਦੀਆਂ ਲੱਗੀਆਂ ਜੇ ਆ ਦੇਖੋ ਦੋ ਹੀ ਗੱਡੀ ਇੱਥੇ ਆਈ ਹੈ ਇੱਕ ਗੱਡੀ ਪਿੱਛੇ ਗਈ ਦੋ ਗੱਡੀਆਂ ਆਈਆਂ ਹੁਣ ਅੱਗ ਬੁਝ ਗਈ ਹੁਣ ਸਬ ਕੈਂਸਲ ਸਿਵਲ ਡਿਫੈਂਸ ਪੋਸੋਵਾਰਡਨ ਇਲਾਕੇ ਦਾ ਪਤਾ ਲੱਗਾ ਕਿ ਹਾਲ ਗੇੜ ਅਖਬਾਰਾਂ ਦੀ ਦੁਕਾਨਾਂ ਚੱਲ ਕੇ ਲੱਗੀ ਹੈ ਮੈਂ ਆਪਣੀ ਟੀਮ ਜਿਵੇਂ ਪਹੁੰਚ ਕੇ ਆ ਕੇ ਇਹਨਾਂ ਦਾ ਸਮਾਨ ਘੜਾਇਆ ਫਿਰ ਵੀ ਅੱਗ ਤੇ ਕੰਟਰੋਲ ਨਹੀਂ ਹੋ ਸਕਿਆ ਲੇਕਿਨ ਦੋ ਤਿੰਨ ਗੱਡੀਆਂ ਆ ਚੁੱਕੀਆਂ ਨੇ ਦੋ ਗੱਡੀਆਂ ਹੋਰ ਆ ਰਹੀਆਂ ਨੇ ਜਿੰਨਾ ਚਿਰ ਇਹ ਟੀਨਾ ਉਤਾਰ ਕੇ ਨਹੀਂ ਅਹੀ ਅੱਗ ਦੇਖਦੇ ਹੁਣ ਤਾਂ ਅੱਗ ਨਹੀਂ ਬੁਝ ਸਕਦੀ ਕੰਟਰੋਲ ਨਹੀਂ ਹੋ ਸਕਦਾ ਲੱਗਦਾ ਲੱਗਦਾ ਸਰਜਰ ਸ਼ਾਟ ਹੋ ਰਿਹਾ ਕਿੰਨੀ ਦੇਰਾਂ ਤੋਂ ਅੱਗ ਲੱਗੀ ਹੈ ਦੋ ਤਿੰਨ ਦਿਨ ਤੋਂ ਤਿੰਨ ਦਿਨਾਂ ਤੋਂ ਹੈ ਬਹੁਤ ਜਾਨ ਨੂੰ ਨੁਕਸਾਨ ਹੋ ਰਿਹਾ ਇਸ ਚੀਜ਼ ਦਾ ਕੰਮ ਇਹ ਅਖਬਾਰਾਂ ਦਾ ਰਸਾਲਿਆਂ ਦਾ ਨਿਊਜ਼ ਦਾ ਕੋਈ ਜਾਣੀ ਨੁਕਸਾਨ ਨਹੀਂ ਆ ਗਿਆ ਜਾਣੀ ਨੁਕਸਾਨ ਨਹੀਂ ਹੋ ਰਿਹਾ ਸਿਰਫ ਸ਼ੋਰ ਸਰਕਟ ਹੋਣ ਦੇ ਕਾਰਨ ਇਹ ਅੱਗ ਲੱਗੀ ਆਗੂ ਦਾ ਇਹ ਤਾਂ ਪੂਰਾ ਕੰਟਰੋਲ ਨਹੀਂ ਹੋ ਸਕਿਆ ਤੈਨੂੰ ਗੜੀਆਂ ਆਉਣ ਦੇ ਬਾਵਜੂਦ ਹੁਣ ਕੰਟਰੋਲ ਹੋ ਰ ਜਾ ਰਿਹਾ ਜਿਨਹਦੇ ਟੀਮ ਉਤਾਰਾਂਗੇ ਟੀਨਾ ਉਤਾਰ ਕੇ ਫਿਰ ਕਰਾਂਗੇ ਮੌਕੇ ਤੇ ਕਿਹੜੀ ਗੜੀਆਂ ਮੌਕੇ ਤੇ ਆ ਗਈਆਂ ਸੀ ਮੌਕੇ ਤੇ ਵੀ ਨਹੀਂ ਆ ਗਈਆਂ ਨਾਲ ਸਾਰੀ ਸਿਵਲ ਡਿਵਿਜਨ ਦੀ ਟੀਮ ਮੌਕੇ ਤੇ ਪਹੁੰਚੀ ਹੈ ਜਾਣੀ ਨੁਕਸਾਨ ਹੁੰਦਾ ਕੋਈ ਚਾਂਸ ਨਹੀਂ ਹੈਗਾ ਮੌਕੇ ਤੇ ਹਿਉ ਆ ਕੇ ਪਹੁੰਚੇ ਵਧੀਆ ਚਾਹ ਗੱਡੀਆਂ ਆ ਚੁੱਕੀਆਂ ਹਨ ਉਹਨਾਂ ਦੀਆਂ 200 ਆ ਰਹੀਆਂ ਨੇ ਜਿੰਨਾਂ ਨੂੰ ਅੱਗ ਨਹੀਂ ਬੰਦ ਹੁੰਦੀ ਹੋਣਾ ਚਾਹ ਸਾਡੀਆਂ ਗੱਡੀਆਂ ਨਹੀਂ ਜਾਣਗੀਆਂ ਆਹੋ ਵੀ ਅਖਬਾਰਾਂ ਦੀ ਦੁਕਾਨ 'ਚ ਆ ਕੇ ਲੱਗੀ ਸ਼ਾਰਟ ਸਰਕਟ ਕਰਕੇ ਹੁਣ ਕਲੀਅਰਲੀ ਕੀ ਹੈ ਹੁਣ ਟੈਕਨੀਕਲ ਦੇ ਦੱਸਣ ਕਿ ਉਹਨਾਂ ਦਾ ਸਪੱਟ ਸਾਹਿਬ ਜਿਹੜੇ ਹੈਗੇ ਆ ਹਾਂ ਹੁਣ ਤਾਂ ਨਾਰਮਲ ਹੋ ਗਿਆ ਉਹਨਾਂ ਨੇ ਕਾਬੂ ਪਾ ਲਿਆ ਵਾ ਆਏ ਦੋ ਗੱਡੀਆਂ ਲੱਗੀਆਂ ਪਿੱਛੋਂ ਵੀ ਉਹਨਾਂ ਟਰਾਈ ਕੀਤੀ ਹੈ ਹਾਂ ਨੁਕਸਾਨ ਤੇ ਹੁਣ ਜਿਹੜਾ ਮਾਲਿਕ ਆ ਉਦੇ ਬਿਆਨਤ ਇਹ ਹੋਊਗਾ ਵੀ ਹਾਂ ਵੀ ਕਿੰਨਾ ਘੰਟਾ ਹੈਗਾ ਜਿਆਦਾ ਤੇ ਤਕ ਜਾਤੀ ਵਗੈਰਾ ਨੇ ਸਰ ਇਹਨਾਂ ਵੱਲੋਂ ਕਹਿ ਰਹੇ ਆ ਵੀ ਕਾਫੀ ਵਾਰ ਅਸੀਂ ਕੰਪਲੇਨਟ ਕੀਤੀ ਸੀ ਵੀ ਇੱਥੇ ਕਿ ਹਾਸਾ ਹੋ ਸਕਦਾ ਹੈਗਾ ਇਹਨੂੰ ਠੀਕ ਕਰ ਤੋਂ ਬਾਅਦ ਕਿਤੇ ਫਾਇਰ ਇੰਸਪੈਕਟਰ ਆਲੇ ਦੱਸਣਗੇ ਨਾ ਉਹਨਾਂ ਦਾ ਕੀ ਹੈਗਾ